ਇਹ ਤੇ ਅਮਨਦੀਪ ਹਸਪੀਟਲ ਚ ਸੰਤਾਰਪੁਰ ਨੀਂ ਸਿੱਖ ਦੇ ਉਹਨਾਂ ਦਾ ਬੇਟਾ ਜਿਹੜਾ ਉਹ ਧਾਕ ਲਿਆ ਜਿਹੜਾ ਦੇ ਕਾਫੀ ਗੰਭੀਰ ਛੋਟਾਂ ਲੱਗੀਆਂ ਨੇ ਇਹਦਾ ਮੂੰਹ ਤੋੜ ਜਵਾਬ ਦੇਵਾਂਗੇ ਤੇ ਉਹ ਚੁੱਪ ਕਰੂਗਾ ਜੀ ਔਰ ਮਾਨਨ ਬੜੀ ਤਸੱਲੀ ਹੁੰਦੀ ਹੈ ਜਿਸ ਤਰ੍ਹਾਂ ਹਿੰਦੁਸਤਾਨ ਦੀ ਸਰਕਾਰ ਨੇ ਬੜੇ ਪਲੈਨਡ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਜਵਾਬੀ ਕਾਰਵਾਈ ਕੀਤੀ ਹੈ ਜਦੋਂ ਪਾਕਿਸਤਾਨ ਨੇ ਅਟੈਕ ਕੀਤਾ ਉਹਨੇ ਸਿਵਲਿੰਗ ਦੇ ਉੱਤੇ ਅਟੈਕ ਕੀਤਾ ਗੁਰੂ ਘਰਾਂ ਦੇ ਉੱਤੇ ਅਟੈਕ ਕੀਤਾ ਔਰ ਉਹਦੇ ਚ ਸਾਡੇ ਜੀ ਉੱਤੇ ਕਾਫੀ ਚੀਜ਼ ਹੋਏ ਨੇ ਮੰਦਰਾ ਦੇ ਉੱਤੇ ਵੀ ਅਟੈਕ ਕੀਤਾ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਰਸੋਂ ਜਦੋਂ ਬਾਰਡਰ ਏਰੀਆ ਤੇ ਪਤਾ ਲੱਗਾ ਕਿ ਪਿੰਡ ਖਾਲੀ ਕੀਤੇ ਜਾ ਰਹੇ ਨੇ ਸਾਰਿਆਂ ਨੂੰ ਵਿਸ਼ਾ ਨਿਰਦੇਸ਼ ਦਿੱਤੇ ਗਏ ਸੀ ਕਿ ਜਿਹੜੇ ਬਾਰਡਰੀ ਟੁੱਟ ਕੇ ਆਉਂਦੇ ਨੇ ਉਹਨਾਂ ਲਈ ਲੰਗਰ ਅਤੇ ਰਿਹਾਈ ਦਾ ਪ੍ਰਬੰਧ ਕੀਤਾ ਜਾਵੇ ਔਰ ਇੰਡੀਅਨ ਡਿਫੈਂਸ ਸਿਸਟਮ ਇਨਾਕਟ ਟਾਰਗਟਰ ਸਾਬਤ ਹੋਇਆ ਕਿ ਇਹਨਾਂ ਨੇ ਇੱਕ ਵੀ ਡਰੋਨ ਜਾਂ ਮਿਜ਼ਾਈਲ ਜਿਹੜੀ ਆ ਉਹ ਕਿਸੇ ਵੀ ਟਾਰਗੇਟ ਤੋਂ ਹਿਟ ਕਰਨ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਹਵਾ ਦੇ ਵਿੱਚ ਹੀ ਉਹਨਾਂ ਨੂੰ ਡਿਸਟਰਾਏ ਕਰਤਾ ਇੰਡੀਆ ਨੇ ਅੱਤਵਾਦੀਆਂ ਨੂੰ ਜਿਨ੍ਹਾਂ ਨੇ ਪਹਿਲਗਾਮ ਚ ਅਟੈਕ ਕੀਤਾ ਸੀ ਉਹਨਾਂ ਦੇ ਅੱਡੇ ਭੰਨੇ ਨੇ ਜਿਨ੍ਹਾਂ ਨੇ ਪੁਰਾਣੇ ਅਟੈਕ ਜਿੱਥੇ-ਜਿੱਥੇ ਕਰਦੇ ਆ ਇਹ ਪੂਰਾ ਡਾਟਾ ਦਿੱਤਾ ਇੰਡੀਆ ਨੇ ਮੀਡੀਆ ਦੇ ਉੱਤੇ ਕਿ ਕਿਹੜੀ ਜਗ੍ਹਾ ਤੇ ਕਿਹੜਾ ਅੱਤਵਾਦੀ ਤੇ ਕਿਹੜਾ ਕੈਂਪ ਚੱਲਦਾ ਸੀ ਤੇ ਕੀ-ਕੀ ਉਹਨਾਂ ਸਾਡਾ ਨੁਕਸਾਨ ਕੀਤਾ ਕਿਸੇ ਡਿਫੈਂਸ ਦੇ ਕਿਸੇ ਸਿਵਿਲਿਅਨ ਦੇ ਉੱਤੇ ਪਾਕਿਸਤਾਨ ਦੇ ਅਟੈਕ ਨਹੀਂ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਤੇ ਵੀ ਹਾਜ਼ਰ ਹੁੰਦੀ ਹੈ। ਚਾਹੇ ਉਹ ਸ਼ੀਟਨਗਰ 'ਚ ਚਾਹੇ ਨੇਪਾਲ 'ਚ ਚਾਹੇ ਗੁਜਰਾਤ 'ਚ ਚਾਹੇ ਮੁਕੰਮਲ ਚਾਹੇ ਕਰੋਨਾ ਕਾਲ ਸੀ ਤੇ ਚਾਹੇ ਉਹ ਪੰਜਾਬ 'ਚ ਪਹਿਲੇ ਫੜਨ ਸਮਾਂ ਸੀ। ਸ਼੍ਰੋਮਣੀ ਕਮੇਟੀ ਨੇ ਮੇਂ ਚਾਹੀ ਆਪਣਾ ਫਰਿ ਸੇਵਾ ਦਿਆ ਮਨੁੱਖਤਾ ਦੀ ਸੇਵਾ ਲਈ ਅੱਗੇ ਆਈ ਆ ਤੇ ਗਾਂ ਵੀ ਇਹ ਮਨੁੱਖ ਪੈਸੇ ਵਾਲੀਆ ਕਿ ਆਉਂਦੀ ਰਹੇ ਥੈਂਕਸ ਸਾਡੀ ਸੈਲਿਊਟ ਆਰਮੀ ਨੂੰ ਜਿਨ੍ਹਾਂ ਨੇ ਇੰਨੇ ਮਜ਼ਬੂਤੀ ਦੇ ਨਾਲ ਉਹਨਾਂ ਦੇ ਸਾਰੇ ਅਟੈਕ ਡਿਫਿਊਜ਼ ਕੀਤੇ ਨੇ ਔਰ ਉਹਨਾਂ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਹੈ ਅੰਦਰ ਵੜ ਕੇ ਉਹਨਾਂ ਦੇ ਏ ਡਿਫੈਂਸਿਸ ਤੋਂ ਵੀ ਖਤਮ ਕੀਤੇ ਨੇ ਜਿਸ ਕਰਤਾ ਇਸ ਕਰਤਾ ਨਿਕਣ ਜਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਪ੍ਰਧਾਨ ਸਾਹਿਬ ਜੀ ਦਾ ਮਾਨ ਜੋ ਤਾਂ ਸਰ ਜੀ ਇੱਕ ਬਾਕ ਤਾਂ ਫੋਨ ਆਇਆ ਸੀ ਜਾਕੀ ਪੁਹਨ ਚੁੜੇ ਪਰਸੋਂ ਅਟੈਕ ਹੋਇਆ ਉਹਦੇ ਵਿੱਚ ਕੁਝ ਸਿੰਘ ਪੁੱਟੇ ਇਨੇ ਤੇ ਕੋ ਅਮਰ ਸਰ ਹਸਪੀਟਲ ਦਾਖ ਕਰਾਇਆ ਗਿਆ ਉਹਨਾਂ ਦੇ ਦਿਸ਼ਾ ਨਿਰਦਾਸ਼ਾਂ ਤਹਿਤ ਮੈਂ ਸਰ ਜਿੰਦੂ ਸ਼ਰੂਪ ਨਾਲ ਚੈਂ ਤੇ ਇਥੇ ਅਮਰਦੀਪ ਹਸਪੀਟਲ ਚ ਬਲਦਾਰ ਪਰਮੇਸ਼ਰ ਦੇ ਉਹਨਾਂ ਦਾ ਬੇਟਾ ਜਿਹੜਾ ਉਹ ਡਾਕ ਲਿਆ ਜਿਹਨਾਂ ਦੇ ਕਾਫੀ ਗੰਭੀਰ ਛੋਟਾਂ ਲੱਗੀਆਂ ਨੇ ਤੇ ਉਹਨਾਂ ਦਾ ਕੱਲ ਅਮਨਦੀਪ ਹਸਪੀਟਲ ਦੇ ਜਿਹੜੇ ਡਾਕਟਰ ਉਹਨਾਂ ਨੇ ਟ੍ਰੀਟ ਕੀਤਾ ਆ ਹੁਣ ਉਹਨਾਂ ਦੀ ਹਾਲਤ ਅੱਗੇ ਉਹਨਾਂ ਨੂੰ ਕਾਫੀ ਡੈਕ ਰਿਹਾ ਪਰ ਅਜੇ ਵੀ ਉਹ ਬਦਲ ਕਾਫੀ ਪੋਲਿਟਿਕਲ ਪਾਈਕਲੀਆਂ ਚੁੱਟਾਂ ਨੇ ਉਹਨਾਂ ਦੀਆਂ ਆਈਸੀ ਜੂ ਦਾਖਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਰਸੋਂ ਜਦੋਂ ਬਾਰਡਰ ਏਰੀਆ ਤੇ ਪਤਾ ਲੱਗਾ ਕਿ ਪਿੰਡ ਖਾਲੀ ਕਰਾਇਆ ਜਾ ਰਿਹਾ ਨੇ ਉਦੋਂ ਅਸੀਂ ਜਿਹੜੇ ਬਾਰਡਰ 'ਚ ਸਾਡੇ ਗੁਰਦੁਆਰਾ ਸਾਹਿਬ ਆਣ ਨੇ ਜਿੱਦਾਂ ਬਾਦ ਸਾਹਿਬ ਆ ਤੀਜਾ ਕਲਾ ਰਮਦਾਸ ਗੁਰੂ ਕਬਾ ਆ ਗਿਆ ਛਾੜਾ ਸਾਹਿਬ ਸਤਪਾਣੀ ਸਾਹਿਬ ਇਦਾਂ ਹੀ ਅਜੀਤਪੁਰ ਵੀਰ ਸਾਹਿਬ ਜਿਹੜੇ ਬਾਰਡਰੀ 'ਚ ਗੁਰਦਰਾ ਨੇ ਸਾਰਿਆਂ ਨੂੰ ਸਿਹਾ ਨਿਰਦੇਸ਼ ਦਿੱਤੇ ਗਏ ਸੀ ਕਿ ਜਿਹੜੇ ਚੜ੍ਹੇ ਬਾਰਡਰੀ ਟੁੱਟ ਕੇ ਆਉਂਦੇ ਨੇ ਉਹਨਾਂ ਲਈ ਲੰਗਰ ਅਤੇ ਰਿਹਾਈ ਦਾ ਪ੍ਰਬੰਧ ਕੀਤਾ ਜਾਵੇ। ਇਸੇ ਤਰ੍ਹਾਂ ਜਿਹੜੇ ਪਿੰਡਾਂ ਦੇ ਗੁਰਦਰਾ ਸਾਹਿਬ ਆਣੇ ਜਿਹੜੀ ਉਤੋਂ ਪਾਵਨ ਸਰੂਪ ਨੇ ਉਹ ਵੀ ਉਤੋਂ ਸੁਰੱਖਿਅਤ ਲਿਆ ਕੇ ਗੁਰਦਰਾ ਸਾਹਿਬ ਆਣ ਵਿਖੇ ਸ਼ਰਧਾ ਕੱਪ ਤੇ ਜਾਣ ਤਾਂ ਜੋ ਗੁਰੂ ਸਾਹਿਬਾਂ ਅੱਗੇ ਬੇਦਖੀ ਨਾ ਹੋ। ਕੱਲ ਰਾਤ ਕੁੰਚੇਰੀਏ ਵਿੱਚ ਵੱਡੀ ਪੱਦਰ ਤੇ ਗੋਲਾਬਾਰੀ ਹੋਈ ਕਿਹਦੇ ਨਾਲ ਉਥੇ ਕਾफी ਵੱਡਾ ਪੱਦਰ ਤੇ ਨੁਕਸਾਨ ਹੋਇਆ ਉਤੋਂ ਫੌਜ ਦੇ ਨਮਾਇੰਦਿਆਂ ਨੇ ਜਿਹੜੇ ਚੰਮੁਗਦੇ ਸਾਡੇ ਇੰਚਾਰਜ ਨੇ ਉਹਨਾਂ ਨੂੰ ਫੋਨ ਕੀਤਾ ਕਿ ਇੱਥੇ ਕੁੰਚੇ ਵਿੱਚ ਪਾਵਨ ਸਰੂਪ ਵੱਡੀ ਪੱਦਰ ਤੇ 5092 ਵਿੱਚ ਹਾਂਜੀ ਮੌਜੂਦ ਨੇ ਪਰ ਕਿਉਂਕਿ ਇਲਾਕਾ ਖਾਲੀ ਕਰਾਇਆ ਜਾ ਰਿਹਾ ਹੈ ਅਮਨ ਦੀਪਕ ਇਸ ਲਈ ਜਿੱਥੋਂ ਪਾਵਨ ਸਰੂਪ ਜੜੇ ਉਹ ਸੁਰੱਖਿਅਤ ਲੈ ਜਾਊਗੀ ਉਸੇ ਥਾਂ ਸਮੇਂ ਹੀ ਮਾ ਜਬਰਦਸਾਹ ਸਾਹਿਬ ਨਾਲ ਵਿਚਾਰ ਕਰਕੇ ਬਾਸਰਵਾਨਾ ਕਰਤੀ ਗਈ ਆ ਜਿਹੜੀ ਪਾਵਨ ਰੂਪ ਉੱਚ ਤੋਂ ਲਿਆ ਆ ਕੇ ਗੁਰਦੁਆਰਾ ਵਾਟਸਾ ਪਠਾਨਕੋਟ ਵਿਖੇ ਸ਼ਮਤ ਕਰਤੇ ਜਾਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਤੇ ਵੀ ਹਾਜ਼ਰ ਹੁੰਦੀ ਹੈ ਚਾਹੇ ਸ਼੍ਰੀਨਗਰ ਚ ਚਾਹੇ ਨੇਪਾਲ ਚ ਚਾਹੇ ਗੁਜਰਾਤ ਚ ਚਾਹੇ ਮੁਕੰਮਲ ਚਾਹੇ ਕਰੋਨਾ ਕਾਲ ਸੀ ਇਹ ਚਾਹੇ ਪੰਜਾਬ ਚ ਭਲੇ ਫੜਨ ਸਮਾਸ ਸ਼੍ਰੋਮਣੀ ਕਮੇਟੀ ਨੇ ਹਮੇਸ਼ਾ ਹੀ ਆਪਣਾ ਫਰਜ਼ ਸਮਝਦਾ ਆਇਆ ਮਨੁੱਖਤਾ ਦੀ ਸੇਵਾ ਲਈ ਅੱਗੇ ਆਈ ਆ ਤੇ ਗਾਂ ਵੀ ਇਹ ਮਨੁੱਖਤਾ ਦੀ ਸੇਵਾ ਲਈ ਅੱਗੇ ਆਉਂਦੀ ਰਹੇ ਸੱਚੇ ਜਿਹਨ ਕਿ ਆਏ ਉਹ ਕੀ ਹਾਲਤ ਕਰਵਾ ਦਿੱਤਾ ਪਰਿਵਾਰ ਦੇ ਉਹਨਾਂ ਦੇ ਇੱਥੇ ਰਿਸ਼ਤੇਦਾਰ ਘੁੱਤੇ ਸੀ ਭਤੀਜਾ ਸੀ ਉਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰ ਨੇ ਬਾਕੀ ਪਰਿਵਾਰ ਤੇ ਉਹ ਕਿਤੇ ਰਿਸ਼ਤੇਦਾਰਾਂ ਦੇ ਘਰ ਗਿਆ ਹੋਇਆ ਤੇ ਜਿਹੜੇ ਉਹ ਅੱਗੇ ਨਾਲੋਂ ਕਾਫੀ ਬੈਟਰ ਨੇ ਤੇ ਗੁਰੂ ਮਹਾਰਾਜ ਜੀ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਸਿਹਤ ਜਾ ਵਿਭਖਸ਼ੇ ਤਾਂ ਜੋ ਆਪਣੇ ਪਰਿਵਾਰ ਚ ਜਾ ਕੇ ਪਰਿਵਾਰ ਦੀ ਸੇਟ ਹਾਲ ਚੱਲ ਜਾ ਸਕਣਾ ਤੇ ਪਰਿਵਾਰ ਦੀ ਪਾਲਣ ਪੋਸ਼ਣ ਕਰ ਸਕਦਾ ਸਰਦਨ ਸਾਹਿਬ ਸ਼ੁਰੂ ਕੀ ਕਿਸ ਤਰ੍ਹਾਂ ਕੀ ਮਦਦ ਕੀਤੀ ਹੈ ਉਹਨਾਂ ਦੇ ਪਰਿਵਾਰ ਨੂੰ ਪੁੱਛਿਆ ਗਿਆ ਕਿ ਜਿਹੜੀ ਵੀ ਉਹਨਾਂ ਨੂੰ ਮਦਦ ਦੀ ਲੋੜ ਹੋਗੀ ਉਹ ਉਹਨਾਂ ਦੀ ਪਾਜਪਤਿਕ ਹੈ ਤਾਂ ਕਿ ਇੱਥੇ ਇਲਾਜ ਜਾਂਦਾ ਹੈ ਗੁਰੂ ਅੰਦਾਸ ਅਸੀਂ ਤਾਂ ਉਹਨਾਂ ਨੂੰ ਕਿਹਾ ਸੀ ਪਰ ਉਹ ਕਿਉਂਕਿ ਉੱਥੇ ਆਪਰੇਟ ਹੋ ਚੁੱਕਾ ਹੈ ਹੁਣ ਉਹ ਉੱਥੇ ਘੜਦਾ ਉਹਨਾਂ ਨੂੰ ਫਾਇਦਾ ਕੋਈ ਨਹੀਂ ਕਿਨਾਂ ਤੇ ਪਰਿਵਾਰਾਂ ਦਾ ਸ਼ਮੂਹ ਇੱਕ ਪਿੱਛਾ ਖੜੀ ਨੇ ਹਾਂ ਜਿੱਥੇ ਵੀ ਉਹਨਾਂ ਨੂੰ ਲੋੜ ਹੈ ਚਰੌਣੀ ਕੁਤਰਾਂ ਪ੍ਰਬੰਧਕ ਕਮੇਟੀਆਂ ਨਾਲ ਹਾਏ ਪੁੱਛਤੋਂ ਜਿਹੜੇ ਪਰਿਵਾਰ ਇੱਥੇ ਆਇਆ ਸੀ ਪਰसों ਰਾਤ ਨੂੰ ਉਹ ਕਾਫੀ ਬੁਰੀ ਹਾਲਤ ਦੇ ਬੱਚੇ ਦੀ ਜਿਹੜੀ ਐਲਬੋ ਦਾ ਜੋਇੰਟ ਆ ਉਹ ਸਾਰਾ ਉੱਡ ਗਿਆ ਸੀ ਔਰ ਫਾਦਰ ਸਾਹਿਬ ਵੀ ਉਹਨਾਂ ਦੇ ਜਿਹੜੇ ਸੀ ਉਹਨਾਂ ਦਾ ਗੋਡੇ ਦਾ ਜੋਇੰਟ ਜਿਹੜਾ ਉਹ ਬਿਲਕੁਲ ਨਕਾਰਾ ਹੋ ਚੁੱਕਾ ਸੀ ਕੱਲ ਤਕਰੀਬਨ 6 ਘੰਟਿਆਂ ਦੀ ਸਰਜਰੀ ਦੋਵਾਂ ਪਿਓ ਪੁੱਤਰਾਂ ਦੀ ਹੋਈ ਅੰਮ੍ਰਿਤਪੁਰ ਹਸਪੀਟਲ ਦੇ ਵਿੱਚ ਕਾਫੀ ਪਲਾਸਟਿਕ ਸਰਜਰੀ ਔਰ ਆਰਥੋਪੈਡਿਕ ਸਰਜਰੀ ਦੀ ਟੀਮ ਨੇ ਕਾਫੀ ਮਿਹਨਤ ਕੀਤੀ ਔਰ ਹੁਣ ਮਨ ਨੂੰ ਤਸੱਲੀ ਆ ਕਿ ਇਹਨਾਂ ਦੋਵਾਂ ਜੀਆਂ ਦੀ ਜਾਨ ਜਿਹੜੀ ਹੈ ਉਹ ਪ੍ਰਮਾਤਮਾ ਨੇ ਬਖਸ਼ ਦਿੱਤੀ ਹੈ ਔਰ ਮੈਂ ਆਸ ਕਰਦਾ ਹਾਂ ਕਿ ਇਹਨਾਂ ਦੋਵਾਂ ਜੀਆਂ ਦੇ ਅੰਗ ਵੀ ਜਿਹੜੇ ਨੇ ਉਹ ਬਚਾਉਣ ਦੇ ਵਿੱਚ ਪ੍ਰਮਾਤਮਾ ਦੀ ਜੇ ਕਿਰਪਾ ਰਹੀ ਤੇ ਅਮਨਦੀਪ ਪਸਤਾਲ ਦੇ ਡਾਕਟਰ ਜਿਹੜੇ ਨੇ ਉਹ ਕੰਮਜਾਪੋ ਜਣ ਡਾਕਟਰ ਸਪੈਸ਼ਲਿਸਟ ਜਿਹੜੇ ਬਲਾਕ ਬਣੇ ਬਿਲਕੁਲ ਇਹਦਾ ਮੂੰਹ ਤੋੜ ਜਵਾਬ ਦੇਵਾਂਗੇ ਤੇ ਉਹ ਚੁੱਪ ਕਰੂਗਾ ਜੀ ਔਰ ਮਾਨੂੰ ਬੜੀ ਤਸੱਲੀ ਹੁੰਦੀ ਹੈ ਜਿਸ ਤਰ੍ਹਾਂ ਹਿੰਦੁਸਤਾਨ ਦੀ ਸਰਕਾਰ ਨੇ ਬੜੇ ਪਲੈਨਡ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਜਵਾਬੀ ਕਾਰਵਾਈ ਕੀਤੀ ਹੈ ਉਹਨਾਂ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ ਜਿਹੜੇ ਵੀ ਪਾਉਂਡਰ ਤੇ ਟਾਊਨ ਹੈਗੇ ਅਬਰਸਰ ਜੰਮੂ ਪੁਛ ਉਹਨਾਂ ਨੇ ਡਰੋਨਸ ਆਪਣੇ ਇਵਨ ਚਲੰਦਰ ਤੱਕ ਕਰ ਡਰੋਨ ਤੋਂ ਉਹਨਾਂ ਨੇ ਔਰ ਮਦਾਇਲ ਸੁੱਟੀਆਂ ਨੇ ਔਰ ਇੰਡੀਅਨ ਡਿਫੈਂਸ ਸਿਸਟਮ ਇਨਾ ਕਾਰਗਰ ਸਾਬਤ ਹੋਇਆ ਕਿ ਇਹਨਾਂ ਨੇ ਇੱਕ ਵੀ ਡਰੋਨ ਜਾਂ ਮਿਜ਼ਾਈਲ ਜਿਹੜੀ ਆ ਉਹ ਕਿਸੇ ਵੀ ਟਾਰਗੇਟ ਤੋਂ ਹਿਟ ਕਰਨ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਹਵਾ ਦੇ ਵਿੱਚ ਹੀ ਉਹਨਾਂ ਨੂੰ ਡਿਸਟਰੋਏ ਕਰਤਾ ਮਨ ਨੂੰ ਬਹੁਤ ਤਸੱਲੀ ਔਰ ਬਹੁਤ ਖੁਸ਼ੀ ਮਿਲਦੀ ਹੈ ਮਤਲਬ ਕਿ ਕੀ ਕਿ ਇਹਦਾ ਨਾ ਦੇਖੋ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਸਾਡੀ ਸਭ ਤੋਂ ਸੁਪਰੀਮ ਪਾਵਰ ਹੈ ਸਿੱਖ ਜਗਤ ਦੀ ਔਰ ਪੰਜਾਬੀਆਂ ਦੀ ਔਰ ਇਹ ਹਰ ਵੇਲੇ ਜਦੋਂ ਵੀ ਆਪਣੇ ਕੰਟਰੀ ਦੇ ਵਿੱਚ ਇਵਨ ਕੰਟਰੀ ਤੋਂ ਬਾਹਰ ਵੀ ਜੇ ਕਿਤੇ ਭੀੜ ਬਣਦੀ ਆ ਤੇ ਇਹ ਸਭ ਤੋਂ ਮੋਹਰੀ ਜਿਹੜੀ ਐਸੋਸੀਏਸ਼ਨ ਹੈ ਉੱਥੇ ਪਹੁੰਚਦੀ ਹੈ ਔਰ ਹਰ ਵੇਲੇ ਮੁਸੀਬਤ ਦੇ ਵਿੱਚ ਹਰ ਕੌਮ ਦੀ ਹਰ ਇਨਸਾਨ ਦੀ ਮਦਦ ਕਰਨ ਦੇ ਪੇਸ਼ਾ ਤਿਆਰ ਵੀ ਹੁੰਦੇ ਨੇ ਔਰ ਅੱਗੇ ਵੀ ਤਿਆਰ ਰਹਿੰਦੇ ਸੋ ਬੜਾ ਮਾਣ ਹੈ ਸਾਨੂੰ ਇਸੀ ਬੀਸੀ ਦਾ। ਸਵਾਰ ਇੱਥੇ ਆਏ ਨੇ। ਐਮਐਲਏ ਸਾਹਿਬ ਮੈਂ ਔਰ ਤਤੀ ਸਾਹਿਬ ਕਿ ਪੁਛ ਤੋਂ ਆਏ ਨੇ ਅਸੀਂ ਇਹਨਾਂ ਦਾ ਹੱਥ ਹੱਲ ਕਰਨ ਤੇ ਆਏ ਆ ਕਿਉਂਕਿ ਇਹਨਾਂ ਦੇ ਪਰਿਵਾਰ ਦੇ ਦੋ ਜੀ ਜਿਨ੍ਹਾਂ ਦਾ ਬਹੁਤ ਬੁਰਾ ਤਰ ਜੱਕੀ ਹੋਏ ਨੇ ਇੱਥੇ ਅਮਨਦੀਪਾ ਹਸਪੀਟਲ ਦਾਖਲ ਨੇ। ਔਰ ਇੱਕ ਜੀਐਨ ਦਾ ਜਿਹੜਾ ਉੱਤੇ ਚੀਜ਼ ਹੋ ਜਦੋਂ ਪਾਕਿਸਤਾਨ ਨੇ ਅਟੈਕ ਕੀਤਾ ਉਹਨੇ ਸਿਵਲਿੰ ਦੇ ਉੱਤੇ ਅਟੈਕ ਕੀਤਾ ਗੁਰੂ ਘਰਾਂ ਦੇ ਉੱਤੇ ਅਟੈਕ ਕੀਤਾ ਔਰ ਉਹਦੇ ਚ ਸਾਡੇ ਜੀ ਉੱਤੇ ਕਾਫੀ ਚੀਜ਼ ਹੋਏ ਨੇ ਮੰਦਰਾ ਦੇ ਉੱਤੇ ਵੀ ਅਟੈਕ ਕੀਤਾ ਗਿਆ ਔਰ ਉਹਦੇ ਚ ਸਾਡੇ ਜੀ ਉੱਤੇ ਕਾਫੀ ਨਾਗਰਿਕ ਸਾਡੇ ਇੰਡੀਆ ਦੇ ਸ਼ਹੀਦ ਹੋਏ ਔਰ ਦੁੱਖ ਇਸ ਗੱਲ ਦਾ ਹੈ ਕਿ ਦੇਖੋ ਅਸੀਂ ਲੋਕ ਤੇ ਸ਼ਾਂਤੀ ਦਾ ਦਰ ਲੋਕ ਹੈ ਇੰਡੀਆ ਨੇ ਅੱਤਵਾਦੀਆਂ ਨੂੰ ਜਿਨ੍ਹਾਂ ਨੇ ਪਹਿਲਗਾਮ ਚ ਅਟੈਕ ਕੀਤਾ ਸੀ ਉਹਨਾਂ ਦੇ ਅੱਡੇ ਅਨੇ ਨੇ ਜਿਨ੍ਹਾਂ ਨੇ ਪੁਰਾਣੇ ਅਟੈਕ ਜਿੱਥੇ-ਜਿੱਥੇ ਕਰਦੇ ਆ ਇਹ ਪੂਰਾ ਡਾਟਾ ਦਿੱਤਾ ਇੰਡੀਆ ਨੇ মিডিਆ ਦੇ ਉੱਤੇ ਕਿ ਕਿਹੜੀ ਜਗ੍ਹਾ ਤੇ ਕਿਹੜਾ ਅੱਤਵਾਦੀ ਤੇ ਕਿਹੜਾ ਕੈਂਪ ਚੱਲਦਾ ਸੀ ਤੇ ਕੀ-ਕੀ ਉਹਨਾਂ ਸਾਡਾ ਨੁਕਸਾਨ ਕੀਤਾ ਕਿਸੇ ਡਿਫੈਂਸ ਤੇ ਕਿਸੇ ਸਿਵਿਲਿਅਨ ਦੇ ਉੱਤੇ ਪਾਕਿਸਤਾਨ ਨੇ ਅਟੈਕ ਨਹੀਂ ਕੀਤਾ ਪਰ ਪਾਕਿਸਤਾਨ ਨੇ ਸਾਡੇ ਜਿੰਨੇ ਵੀ ਐਸੇਲੇ ਅਟੈਕ ਕੀਤੇ ਸਾਰੇ ਸਿਵਿਲਿਅਨ ਦੇ ਉੱਤੇ ਕੀ ਉਹਦਾ ਰਿਟੈਲੀਏਟ ਇਹਨਾਂ ਨੇ ਪੁਛੇ ਚ ਰਜੌਰੀ ਚ ਕਪਵਾੜਾ ਚੁੱਤੇ ਸ਼ਰੇ ਆਮ ਸਿੱਧੀ ਇਹਨਾਂ ਨੂੰ ਪੁੱਛੋ ਛੇਲੇ ਕਿੱਦਾਂ ਕਰਦੇ ਆ ਕੋਈ ਇਹ ਥੋੜਾ ਵੇਖਣ ਦੇ ਕੋਈ ਤੇ ਡਿਫੈਂਸ ਸਿੱਧੇ ਬੰਬ ਦੇ ਗੋ ਇਹ ਉਹਦੀ ਸ਼ੁਰੂ ਤੋਂ ਫਿਤਰਤ ਹੈ ਉਹ ਗਲਤ ਕੰਮ ਕਰਦਾ ਹੈ ਪਰ ਇਸ ਵੇਲੇ ਇੰਡੀਆ ਦੇ ਮੜ ਬਣਾਇਆ ਹੈ ਥੈਂਕਸ ਸਾਡੀ ਸੈਲੂਟ ਆਰਮੀ ਨੂੰ ਜਿਨ੍ਹਾਂ ਨੇ ਇੰਨੇ ਮਜ਼ਬੂਤੀ ਦੇ ਨਾਲ ਉਹਨਾਂ ਦੇ ਸਾਰੇ ਅਟੈਕ ਡਿਫਿਊਜ਼ ਕੀਤੇ ਨੇ ਔਰ ਉਹਨਾਂ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਹੈ ਅੰਦਰ ਵੜ ਕੇ ਉਹਨਾਂ ਦੇ ਏ ਡਿਫੈਂਸਿਸ ਤੋਂ ਵੀ ਖਤਮ ਕੀਤੇ ਨੇ ਔਰ ਪਹਿਲ ਨਹੀਂ ਕੀਤੀ ਪਹਿਲ ਉਹਨਾਂ ਨੂੰ ਕਹੇ ਜੇ ਤੁਸੀਂ ਕੋਈ ਵੀ ਅਕਰ ਕਰੋਗੇ ਉਹਦਾ ਜਵਾਬ ਵੱਡੀ ਤਾਕਤ ਨਾਲ ਦਿੱਤਾ ਜੋ ਜਿਹੜਾ ਅੱਜ ਇੰਡੀਆ ਦੇ ਰਿਹਾ ਹੈ ਅੱਜ ਹੁਣ ਇਹ ਇਹਨਾਂ ਦਾ ਅਸੀਂ ਪਤਾ ਲੈਣ ਆਏ ਹਾਂ ਅਮਨਦੀਪਾ ਹਸਪੀਟਲ ਔਰ ਇਹਨਾਂ ਦਾ ਹਾਲ ਚੱਲ ਜਾਣਨ ਲਈ ਆਏ ਆ ਅਸੀਂ ਪੂਰਨ ਤੌਰ ਤੇ ਆਪਣੇ ਇੰਡੀਆ ਨਾਲ ਇੰਡੀਆ ਦੇ ਨਾਗਰਿਕ ਨਾਲ ਇੰਡੀਆ ਨਾਲ ਖੜੇ ਆ ਭਾਰਤ ਨਾਲ ਖੜੇ ਆ ਔਰ ਪੰਜਾਬੀ ਦੇ ਕੌਮ ਹੀ ਇਸ ਨੂੰ ਜਿਹੜੀ ਬਾਦਰ ਕੌਮ ਜਾਣੀ ਜਾਂਦੀ ਹੈ ਅੱਜ ਸਵੇਰ ਤੋਂ ਅਸੀਂ ਸਾਰੇ ਸ਼ਹਿਰ ਤੇ ਵੀ ਜਾ ਕੇ ਆਏ ਲੋਕਾਂ ਨੂੰ ਮਿਲਿਆ ਕੱਲ ਵੀ ਮਿਲਦੇ ਰਹੇ ਬਾਜ਼ਾਰਾਂ 'ਚ ਵੀ ਹਰ ਜਗ੍ਹਾ ਤੇ ਲੋਕਾਂ ਦੇ ਚਿਹਰੇ ਠੀਕ ਹੈ ਟੈਨਸ਼ਨ ਹੁੰਦੀ ਜਦੋਂ جنگ ਦਾ ਨਾ ਹੀ ਮੜਾ ਹੈ ਘਰ 'ਚ ਵੀ ਲੜਾਈ ਹੋ ਜੇ ਤੇ ਪਰਿਵਾਰ ਦੇ ਚਿਹਰੇ ਤੇ ਖੁਸ਼ੀ ਨਹੀਂ ਹੁੰਦੀ ਪਰ ਮੈਂ ਕਹਿਣਾ ਚਾਹਣਾ ਉਹਦੇ باوجود ਤੁਸੀਂ ਮੇਰੀਆਂ ਵੀਡੀਓ ਵੇਖ ਲਓ ਲੋਕ ਖੁਸ਼ੀ-ਖੁਸ਼ੀ ਮਿਲ ਰਹੇ ਆ ਔਰ ਉਹਨਾਂ ਦੇ ਵੇਖ ਕੇ ਸਾਨੂੰ ਵੀ એનર્ਜੀ ਆਈ ਫਿਰੋ ਆਪ ਹੀ ਬੁਦ ਕਰਦੇ ਕਿ ਯਕ ਕੀ ਬਣੇਗਾ ਕੀ ਜਵਾਬ ਹੋਏਗਾ ਪਰ ਲੋਕਾਂ ਨੇ ਕਿਹਾ ਕੋਈ ਗੱਲ ਨਹੀਂ ਸਾਡੀ ਪੁਰਤੀ ਇਸ ਧਰਤੀ ਤੋਂ ਹੀ ਰਹੇ ਆ ਬੜਿਆਂ ਦੇ ਅਸੀਂ ਮੁਕਾਬਲੇ ਕੀਤੇ ਇਹ ਵੀ ਇੱਕ ਸਮਾਂ ਆ ਕੋਈ ਨਹੀਂ ਇਹ ਵੀ ਲੰਘ ਜਾਏਗਾ ਇਹ ਗੁਰੂ ਘਰ ਦੇ ਵਿੱਚ ਲੋਕ ਰੋਜ਼ ਨਤਮਸਤਕ ਹੁੰਦੇ ਨੇ ਇੱਕ ਸਾਂਝਾ ਨੇ ਸਾਡੀਆਂ ਸ੍ਰੀ ਦੁਗਿਆਰਾ ਤੀਰਥ ਨੇ ਸ੍ਰੀ ਹਰਮੰਦਰ ਸਾਹਿਬ ਭਗਵਾਨ ਬਾਲਮੀਕ ਤੀਰਥ ਨਕਾ ਪੀਰਾਂ ਦੀਆਂ ਜਗ੍ਹਾ ਨਕਾ ਚਰਚੇ ਸਾਡੇ ਇੱਥੇ ਨੇ ਜਿੱਥੇ ਰੋਜ਼ ਅਰਦਾਸਾਂ ਹੋਣਦੀਆਂ ਨੇ ਉਸ ਤੋਂ ਹਟ ਕੇ ਅਸੀਂ ਲੋਕ ਪੂਰਨ ਤੌਰ ਤੇ ਆਰਪੀ ਦੇ ਸਿਸਟਮ ਤੇ ਜਮੀਲ ਕਰਨ ਵਾਲੇ ਆ ਅਸੀਂ ਲੋਕ ਪੂਰਨ ਤੌਰ ਤੇ ਉਹਦੀ ਐਡਵਾਈਸਰੀ ਨੂੰ ਮੰਨਣ ਵਾਲੇ ਆ ਜਿੱਦਾਂ ਜਿੱਦਾਂ ਆਉਂਦੇ ਆ ਅਸੀਂ ਉਦਾਂ ਉਦਾਂ ਉਹਨਾਂ ਦੇ ਨਾਲ ਚੱਲ ਰਹੇ ਆ ਔਰ ਦੇਖੋ ਗੁਰੂ ਘਰ ਦੇ ਉੱਤੇ 6-7 ਦਿਨ ਰਾਤ ਨੂੰ ਗੁਰੂਗੁਰੂ ਨਗਰੀ ਦੇ ਉੱਤੇ ਇਹਨਾਂ ਨੇ 7 ਮਜੇਲਾ ਲਾਤੀਆਂ ਜਾਂ ਥੈਂਕਸ ਕਰਦਾ ਆਰਮੀ ਦਾ ਜਿਨ੍ਹਾਂ ਨੇ ਡਿਪਲੋਸ ਕੀਤੀਆਂ ਉਹਨਾਂ ਨੇ ਐਂਟੀ ਜਿਹੜਾ ਇਹ ਡਿਫੈਂਸ ਜਿਹੜਾ ਸਿਸਟਮ ਕ੍ਰੀਏਟ ਕੀਤਾ ਆ 에ਅਰ ਸਿਸਟਮ 에ਅਰ ਐਮਦਾਇਲ ਡਰੋਨ 에ਅਰਕ੍ਰਾਫਟ ਉਹ ਇੰਡੀਆ ਦਾ ਮਜ਼ਬੂਤ ਹੈ ਇਸ ਗੱਲ ਦੀ ਸਾਨੂੰ ਧੰਨਵਾਦ ਆ ਉਹਨਾਂ ਕਰਕੇ ਅਸੀਂ ਸਾਰੇ ਸੇਫ ਹੈ ਕੋਈ ਕੈਜੂਐਲਟੀ ਨਹੀਂ ਹੋਈ ਪਰ ਉਹਨਾਂ ਦਾ ਅਸੀਂ ਜਿੰਨਾ ਵੀ ਨੁਕਸਾਨ ਹੈ ਫਿਰ ਉਹ ਬਰਾਬਰ ਉਹਨਾਂ ਦੇ ਫਰੰਟਸ ਦੇ ਉੱਤੇ ਜਾਂ ਜਿੱਥੇ-ਜਿੱਥੇ ਉਹ ਅਟੈਕ ਕਰਦੇ ਉਸ ਤੇ ਇੰਡੀਆ ਨੇ ਕੀਤਾ ਹੈ ਸੋ ਅਸੀਂ ਇਸ ਵੇਲੇ ਬਾਰਡਰ ਦੇ ਉੱਤੇ ਆ ਬਾਰਡਰ ਦੇ ਉੱਤੇ ਮੈਂ ਸਾਰੇ ਦੇਸ਼ ਨੂੰ ਕਹਿਣਾ ਚਾਹੁੰਦਾ ਹੈ ਕਿ ਤੁਸੀਂ ਇਹ ਵੇਖੋਗੇ ਅਸੀਂ ਜਜਬੇ ਸਾਡੇ ਦੇਖੋਗੇ ਕਿਸ ਤਰ੍ਹਾਂ ਦੀਆਂ ਲੋਕਾਂ ਇਹਨਾਂ ਦੇ ਜਜਬੇ ਜੀ ਅਸੀਂ ਲੋਕ ਫਿਰ ਆ ਕੇ ਤੁਹਾਡੇ ਲਈ ਤੇ ਜਦੋਂ ਪਾਰਲੀਮੈਂਟ ਤੇ ਗੱਲ ਕਰਦੇ ਇਹਨਾਂ ਦੇ ਜਜਬੇ ਸਾਡੇ ਤੇ ਤਾਕਤ ਦੇ ਇਹੀ ਜज्ਬਾ ਸੀ ਜਦੋਂ ਮੈਨੂੰ ਪੁੱਛਦੇ ਜਦੋਂ ਪਾਰਲੀਮੈਂਟ 'ਚ ਬੰਦੇ ਘੁੱਸ ਗਏ ਕਿ ਤੁਸੀਂ ਉਹਨੂੰ ਫੜ ਕਿੱਦਾਂ ਲਿਆ ਕਿਉਂਕਿ ਪਤਾ ਹੀ ਨਹੀਂ ਉਹ ਕੋ ਅਸਲੀ ਬੰਮ ਹੈ ਕਿ ਲੱਕੜੀ ਹੈ ਤੇ ਮੈਂ ਉਹਨਾਂ ਨੂੰ ਕਹਿਣਾ ਹੁੰਦਾ ਸੀ ਮੈਂ ਕਹਿੰਦਾ ਸਾਡੀ ਜੱਟਪੀ ਹੈ ਅੱਜ ਉਹ ਜज्ਬਾ ਮੈਂ ਤੁਹਾਨੂੰ ਜਾਨਣਾ ਨਾ ਮੈਂ ਤੇ ਹੌਸਲਾ ਦੇਣ ਜਾਣਾ ਇਹ ਮੈਨੂੰ ਦਿੰਦੇ ਅਗੋਂ ਕਿ ਉਹ ਤੇ ਕੋਈ ਗੱਲ ਹੀ ਨਹੀਂ ਕਿ ਅਸੀਂ ਤਕੜਾ ਉਹਦੋਂ ਅਸੀਂ ਨਾਲ ਮਤਲਬ ਇਹ ਇਹ ਸਾਡਾ ਧਰਤੀ ਹੈ ਸੋ ਮੈਂ ਇਹੀ ਕਹੂੰਗਾ ਸ਼ਾਂਤੀ ਬਣਾ ਕੇ ਰੱਖੋ ਜਿੰਨਾ ਵੀ ਸਮਾਂ ਆ ਆਪਣੇ ਪਰੋਸੀਆਂ ਦੇ ਨਾਲ ਭੈਣ ਭਰਾਵਾਂ ਨਾਲ ਗੁਜ਼ਾਰੋ ਜ਼ਰੂਰਤ ਹੈ ਤੇ ਬਹੁਤਾ ਬਾਹਰ ਨਿਕਲੋ ਨਹੀਂ ਜ਼ਰੂਰਤ ਹੈ ਨਾਲ ਕਿਉਂਕਿ ਇਹ ਇੱਕ ਪ੍ਰੋਟੋਕਾਲ ਆ ਪ੍ਰੋਟੋਕਾਲ ਨੂੰ ਫਾਲੋ ਕਰੋ ਜਦੋਂ ਕੋਈ ਸਰਕਾਰ ਦੀ ਕੋਈ ਡਵਾਈਸਰੀ ਆਉਂਦੀ ਆ ਉਹਨੂੰ ਇਨ ਬਿਨ ਫਾਲੋ ਕਰੋ ਜਿਹੜੀ ਕੋਈ ਵੀਡੀਓ ਸ਼ੇਅਰ ਕਰਨੀ ਐ ਸਮਝ ਕੇ ਸ਼ੇਅਰ ਕਰੋ ਕਿ ਚੰਗਾ ਪਲੇਟਫਾਰਮ ਐ মিডিਆ ਦਾ ਚੰਗਾ ਜਰਨਲਿਸਟ ਐ ਕੋਈ ਡਵਾਈਸਰੀ ਦੇ ਰਹਾ ਕੋਈ ਮਿਲਟਰੀ ਪਰਸਨ ਐ ਕੋਈ ਸਿਵਲ ਪ੍ਰਸ਼ਾਸ਼ਨ ਦਾ ਐ ਤੇ ਉਹਦੀ ਗੱਲ ਸੁਣੋ ਜੇ ਨਾ ਕੋਈ ਆਪ ਹੁੰਦੇ ਆਪਣੀਆਂ ਗੱਲ ਕਰੀ ਜਾਂਦੇ ਉਹਨਾਂ ਦੀ ਗੱਲ ਨਾ ਸੁਣੋ ਕਾਲਾ ਬਾਜ਼ਾਰੀ ਵਾਲੇ ਕਾਲਾ ਬਾਜ਼ਾਰੀ ਬੰਦ ਕਰ ਦਿਓ ਕੁਝ ਮਾੜੇ ਲੋਕ ਨੇ ਉਹਨਾਂ ਨੂੰ ਮੈਂ ਸਮਝਾਉਣਾ ਚਾਹੁੰਦਾ ਕਿ ਜੰਗ ਦੇ ਵਿੱਚੋਂ ਆਪਣੀ ਮਾਇਆ ਨਾ ਕਟਿਓ ਜਿੰਨਾ ਜਿੰਨਾ ਨੇ ਵੀ ਮੈਨੂੰ ਕੰਪਲੀਟ ਪ੍ਰੂਫ ਦੇ ਸਿ ਉਹਨਾਂ ਦੀ ਮਾਇਆ ਘਟ ਗਈ ਮੈਂ ਤੁਹਾਡਾ ਕਾਰੋਬਾਰ ਜ਼ਰੂਰ ਚੜਾਉਂਗਾ ਮੈਂ ਤੁਹਾਨੂੰ ਇਹ ਕਹਿੰਦਾ ਅੱਗੇ ਕਰੋਨਾ ਚ ਹੋਇਆ ਸੀ ਅਸੀਂ ਭੁੱਲ ਗਏ ਹਾਂ ਪਰ ਤੁਸੀਂ ਜੰਗ ਦੇ ਮੌਤ ਜੇ ਕਿਸੇ ਨੇ ਕਿਉਂਕਿ ਅਜੇ ਤੱਕ ਉਹਵਰ ਚਾਰ ਦੇ ਪਿਛੋ ਆਏ ਨਿਕਲ ਜੀਟਮੰਡੀ ਤਾਂ ਮੈਂ ਪੁੱਛਿਆ ਕਿ ਮਗਰੋਂ ਰੇਟ ਵਧਿਆ ਤੇ ਨਹੀਂ ਜੋ ਰੇਟ ਦਾ ਪੁਰਾਣਾ ਮਾਲ ਸੀ ਰਿਟਿਆ ਆ ਜੇ ਤੁਸੀਂ 30-30% ਡੇਟ ਕਿਤਾ ਵਧਾਦੇ 40-40% ਮੈਂ ਇਸ ਗੱਲ ਨੂੰ ਸਾਰੇ ਕਬੀਰਤਾਂ ਨਾਲ ਲਿਓ ਮੈਂ ਸ਼ਹਿਰ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਵਿਧ ਪ੍ਰੂਫ ਦੱਸਿਓ ਦੁਸ਼ਮਣੀਆਂ ਨਾ ਗੱਡਿਓ ਮੈਂ ਪ੍ਰੂਫ ਦਾ ਤੇ ਫਿਰ ਜੋ ਕਾਨੂੰਨ ਕਹੂਗਾ ਉਹਦੇ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਇਹ ਸਭ ਕਰਦਾ 23 ਸੱਸੇ ਸੱਸੇ ਕਰਦੇ ਜੇ ਇਸ ਟਾਈਮ ਬੁੱਤ ਤੋਂ ਹੀ ਪੂਰਾ ਇੱਕ ਸੱਸੇ ਬਾਤ ਜੱਟ ਮਾੜੀ ਗੱਲ ਹੈ ਦੇਖੋ ਇਸ ਵੇਲੇ ਤੇ ਬੁਈਆ ਰੇਡ ਬਸ ਇੱਕ ਹੀ ਗੱਲ ਤੁਹਾਨੂੰ ਹੋਰ ਕੁਝ ਨਹੀਂ ਕਰਦੇ ਦੇਖੋ ਚੀਜ਼ ਤੁਹਾਨੂੰ ਬੁਈਆ ਰੇਡ ਜਿਹੜਾ ਕਰਦਾ ਉਹ ਉਹਦੀ ਮਰਜ਼ੀ ਜੀ ਹਾਂ ਤੋ ਤੀ ਸਾਹਿਬ ਨੇ ਇਹਨਾਂ ਦੇ ਬੱਚੋ ਕੱਲ ਦੇ ਜਿੰਨਾ ਆਪਣੇ ਹਲਕੇ 'ਚ ਨੇ ਤੇ ਤੇ ਨਹੀਂ ਨਾ ਇਹ ਸਾਰੇ ਬੀਜੇਪੀ ਵਾਲਿਆਂ ਨੂੰ ਵੀ ਬੜੇ ਪਿਆ ਵਾਲਿਆਂ ਨੂੰ ਇਹ ਸਾਰਿਆਂ ਨੂੰ ਇਹਦੇ ਨਾਲ ਚੱਲਣ ਦੇ ਸਾਰੇ ਇਹਨਾਂ ਦੇ ਨਾਲ ਚੱਲ ਚੱਲ ਕੇ ਲੋਕਾਂ ਕੋਲ ਪੇ ਵੀ ਦੱਸੋ ਕੀ ਗੱਲ ਹੈ ਕੋਈ ਚੀਜ਼ ਚਾਹੀਦੀ ਤੁਸੋਂ ਮੈਂ ਹੱਦ ਨੇ ਕੋਈ ਕੋਈ ਅਸੀਂ ਦੇਖੋ ਅਸਤੀਆਸ ਸਮਾਂ ਆਪਣੇ ਆਪ ਨੂੰ ਸਿਰਫ ਇੰਡੀਅਨ ਸਮਝੋ ਹੋਰ ਕੁਝ ਨਾ ਬਾਕੀ ਗੱਲਾਂ ਆਪਾਂ ਜਿਹੜੀਆਂ ਹੁੰਦੀਆਂ ਰਹਿਣਗੀਆਂ ਰਾਜਨੀਤੀ ਦੀਆਂ ਤੀਜਾ ਕਰਦੇ ਰਵਾਂਗੇ ਆ ਮਗਾਲੀਏ ਫਿਰ ਉਹ ਵਿਰ ਆਪੇ ਕੁਝ ਕਰਨਾ ਫਿਰ ਬਾਅਦ ਅਸੀਂ ਕੁਝ ਕਰਾਂਗੇ